ਹੈਲੋ ਜੀ, ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Tiwana Family ਦੇ ਵਿੱਚ। ਦੁਪਹਿਰ ਦੀ ਚਾਹ ਬਣਾਉਣ ਲੱਗੇ ਹਾਂ ਜੀ। ਅੱਜ ਮੌਸਮ ਵੈਸੇ ਸਵੇਰ ਦਾ ਖਰਾਬ ਜਿਹਾ ਏ, ਕਿਉਂਕਿ ਰਾਤ ਤਾਂ ਮੀਂਹ ਪੈ ਗਿਆ ਸੀ, ਸਵੇਰੇ ਆਇਆ ਨਹੀਂ, ਇੱਕ ਦੋ ਕੁ ਵਾਰ ਬਸ ਐਦਾਂ ਹੀ ਕਣੀਆਂ ਜਿਹੀਆਂ ਉਤਰ ਕੇ ਹੀ ਹਟ ਗਿਆ। ਪਰ ਹਜੇ ਵੀ ਮੀਂਹ ਦੇ ਆਸਾਰ ਜੇ ਬਣੇ ਹੀ ਹੋਏ ਨੇ। ਬਾਕੀ ਦੇਖੋ ਜੀ ਵੀ ਆਉਂਦਾ ਨਹੀਂ ਆਉਂਦਾ, ਜਾਂ ਹੁਣ ਕਈ ਵਾਰੀ ਇਹ ਹੋ ਜਾਂਦਾ ਵੀ ਸਰਦੀਆਂ ਦੇ ਮੀਂਹ ਜਿਵੇਂ ਜ਼ਿਆਦਾਤਰ ਰਾਤ ਨੂੰ ਵੱਧ ਆਉਂਦੇ ਨੇ, ਵੀ ਉਹਦੇ ਕਰਕੇ ਸ਼ਾਇਦ, ਕੀ ਪਤਾ ਹੁਣ ਰਾਤ ਨੂੰ ਪਤਾ ਲੱਗੂ ਵੀ ਰਾਤ ਨੂੰ ਆਉਂਦਾ ਜਾਂ ਨਹੀਂ। ਹੁਣ ਚਾਹ ਬਣਾਉਣ ਲੱਗੀ ਸੀ, ਦਾਲ ਸਬਜ਼ੀ ਆਪਣੇ ਸਵੇਰੇ ਬਣਾ ਲਈ ਸੀ, ਉਹ ਪਈ ਆ ਅੱਜ ਸ਼ਾਮ ਨੂੰ, ਉਹ ਕੰਮ ਹੈ ਨਹੀਂਗਾ। ਬਾਕੀ ਕੱਲ੍ਹ ਨੂੰ ਇੱਕ ਫੰਕਸ਼ਨ ਤੇ ਜਾਣਾ ਏ, ਉਹਦੇ ਲਈ ਦੇਖਦੇ ਆ ਸੂਟ। ਜੇ ਤਾਂ ਇੱਦਾਂ ਦਾ ਮੌਸਮ ਰਿਹਾ ਫਿਰ ਤਾਂ ਇਹ ਆ ਵੀ ਲਾਈਨਿੰਗ ਵਾਲਾ ਚੱਲੂਗਾ, ਜੇ ਨਾ ਇੱਦਾਂ ਦਾ ਹੋਇਆ ਮੌਸਮ ਵੀ ਧੁੱਪ ਨਿਕਲ ਆਈ, ਫਿਰ ਇਹ ਆ ਵੀ ਕਾਟਨ ਦਾ ਪਊਗਾ। ਕਨਫਿਊਜ਼ ਹੋਏ ਪਏ ਆ ਇਹ ਚੀਜ਼ ਦੇ ਵਿੱਚ। ਹੁਣ ਦੇਖਦੇ ਚਾਹ ਪੀਂਦੇ ਆ, ਚਾਹ ਪੀ ਕੇ ਫਿਰ ਦੇਖਦੀ ਹਾਂ ਜੀ। ਵੈਸੇ ਦੋਨੇ ਸੂਟ ਕੱਢ ਕੇ ਰੱਖ ਲੈਂਦੀ ਆ ਜਿਹੜੇ ਪਾਉਣੇ ਨੇ, ਇੱਕ ਕਾਟਨ ਦਾ ਵੀ ਕੱਢ ਲੈਂਦੀ ਆ, ਲਾਈਨਿੰਗ ਵਾਲਾ ਵੀ। ਜੇ ਧੁੱਪ ਲੱਗੀ ਸੁਬਾਹ ਫਿਰ ਕਾਟਨ ਵਾਲਾ ਪਾ ਜਾਂਗੇ, ਨਹੀਂ ਫਿਰ ਲਾਈਨਿੰਗ ਵਾਲਾ ਪਾ ਜਾਂਗੇ। ਅੱਜ ਵੀ ਨਾ ਮੌਸਮ ਕਾਫੀ ਖਰਾਬ ਜਿਹਾ ਹੀ ਸੀਗਾ, ਜਿਵੇਂ ਤੁਹਾਨੂੰ ਪਤਾ ਨਾ ਵੀ ਮੀਂਹ ਪੈ ਕੇ ਹਟਿਆ ਸੀ, ਪਰ ਨੈਕਸਟ ਡੇ ਜਿਵੇਂ ਰਾਤੀ ਮੀਂਹ ਪੈਂਦਾ ਸੀਗਾ, ਪਰ ਨੈਕਸਟ ਡੇ ਵੀ ਹੈਗਾ ਸੀਗਾ। ਇਹ ਹੈਗੀ ਸੀ ਸ਼ਾਮ ਜਿਹੀ ਦੀ ਸੀਗੀ ਥੋੜ੍ਹੀ ਜਿਹੀ ਵੀਡੀਓ, ਜਿਵੇਂ ਲਾਈਟ ਸੀ ਜਗਦੀਆਂ ਹੁੰਦੀਆਂ ਨੇ ਉਦੋਂ ਦੀ। ਬੱਦਲ ਕਾਫੀ ਹੋ ਗਿਆ ਸੀ, ਐਂ ਸੀਗਾ ਵੀ ਜਿਵੇਂ ਸ਼ਾਇਦ ਅੱਜ ਵੀ ਮੀਂਹ ਆਊਗਾ। ਇਹ ਨਾ 2-3 ਦਿਨ ਦਾ ਮੌਸਮ ਖਰਾਬ ਦੱਸਿਆ ਹੋਇਆ ਸੀ, ਉਹਦੇ ਕਰਕੇ ਸੀ। ਪਰ ਹੁਣ ਤਾਂ ਇਹ ਹੋ ਜਾਂਦਾ ਜੀ ਮੌਸਮ ਕੰਨੀਓ ਪਰਮਾਤਮਾ ਸੁੱਖ ਸਾਂਦ ਰੱਖੇ। ਹੁਣ ਤਾਂ ਜੀ ਇਹ ਹੋ ਜਾਂਦਾ ਵੀ ਜੇ ਮੌਸਮ ਖਰਾਬ ਹੁੰਦਾ ਏ, ਮੀਂਹ ਕਣੀ ਹੁੰਦੀ ਆ ਜਾਂ ਹੋਰ ਹਵਾ ਵਗੈਰਾ ਚੱਲਦੀਆਂ ਨੇ ਹੈ ਨਾ, ਉਹਨਾਂ ਦੇ ਵਿੱਚ ਫਸਲਾਂ ਦਾ ਨੁਕਸਾਨ ਆ, ਵੀ ਉਹਦੇ ਕਰਕੇ ਪਰਮਾਤਮਾ ਸੁੱਖ ਸਾਂਦ ਰੱਖੇ ਜੀ ਤਾਂ ਵਧੀਆ ਗੱਲ ਆ। ਦੇਖ ਸਕਦੇ ਹੋ ਤੁਸੀਂ, ਦੇਖ ਲਓ ਹੈ ਨਾ ਕਿੰਨਾ ਬੱਦਲ ਹੋਇਆ ਹੋਇਆ ਏ। Husband ਨੇ ਬਣਾਈਆਂ ਨੇ ਜੀ ਸੇਵੀਆਂ। ਕਿਹਦੇ ਕਿਹਦੇ Husband ਇੱਦਾਂ ਦਾ ਕੰਮ ਕਰ ਲੈਂਦੇ ਨੇ, ਜ਼ਰੂਰ ਕਮੈਂਟ ਕਰਕੇ ਦੱਸਿਓ। ਇਹ ਹੈਗੀਆਂ ਸੀ ਜਿਹੜੀਆਂ ਰੈਡੀਮੇਡ ਹੁੰਦੀਆਂ ਨੇ ਆਪਣੇ, ਵੀ ਪੈਕਟ ਦੇ ਵਿੱਚ ਹੀ ਆਉਂਦੀਆਂ ਨੇ ਬਣੀਆਂ ਹੋਈਆਂ, ਉਹ ਵਾਲੀਆਂ ਸੀ। ਪਰ ਬਣੀਆਂ ਤਾਂ ਜੀ ਇੱਦਾਂ ਨੇ ਵੀ ਜਿਵੇਂ ਚੌਲਾਂ ਵਰਗੀਆਂ ਹੁੰਦੀਆਂ ਨੇ। ਚਲੋ ਜੀ, ਇੰਨੀ ਗੱਲ ਦਾ ਬਹੁਤ ਬਹੁਤ ਧੰਨਵਾਦ ਵੀ ਬਣਾ ਕੇ ਖਵਾਤੀਆਂ। ਅਤੇ ਬਾਕੀ ਟੇਸਟ ਉਹ ਵੀ ਬਹੁਤ ਵਧੀਆ ਸੀ, ਪਰ ਇਹ ਸੀ ਵੀ ਦੇਖਣ ਦੇ ਵਿੱਚ ਥੋੜ੍ਹੀ ਜਿਹੀ ਲੁੱਕ ਚੌਲਾਂ ਵਰਗੀ ਲੱਗਦੀ ਆ।
ਦੇਖੋ ਜੀ, ਭਾਈਆਂ ਭਾਈਆਂ ਦੀ ਲੜਾਈ ਹੋ ਰਹੀ ਆ।
ਇਹਨੂੰ ਪੜ੍ਹਾਉਣਾ ਇਹਨੂੰ ਕੁੱਟ-ਕੁੱਟ ਕੇ।
ਕਿਉਂਕਿ ਜੋ ਗਲਤੀ ਅਸੀਂ ਕਰ ਚੁੱਕੇ ਆ ਹਨਾ, ਵੀ ਉਹ ਇਹ ਨਾ ਕਰੇ। ਹਾਂ, ਕਿਉਂਕਿ ਇਹ ਕਹਿੰਦੇ ਹੁੰਦੇ ਨੇ ਬੜੇ ਭੈਣ ਭਾਈ ਤਾਂ ਮਾਂ-ਬਾਪ ਦੀ ਤਰ੍ਹਾਂ ਹੁੰਦੇ ਨੇ, ਹਨਾ।
ਹਾਂ ਜੀ। ਮੈਂ ਇਹਨੂੰ ਕਿਹਾ, ਮੈਂ ਕਿਹਾ ਜਾਣ, ਕੱਲ੍ਹ ਤੈਨੂੰ ਜਾਣ ਨਹੀਂ ਦਿੰਦਾ ਹੈਗਾ ਮੈਂ।
ਕਿਹੜੇ ਕਿਹੜੇ ਭਾਈ ਭਾਈ ਏਦਾਂ ਏਦਾਂ ਲੜਦੇ ਨੇ ਜੀ, ਜ਼ਰੂਰ ਦੱਸਿਓ ਵੀ ਕਿਹਦੀ ਭਾਈਆਂ ਦੀ ਆਪਸ ਵਿੱਚ ਲੜਾਈ ਹੁੰਦੀ ਹੁੰਦੀ ਆ। ਪਰ ਜੀ ਇਹਨਾਂ ਦੀ ਲੜਾਈ ਤਾਂ ਅੱਜੇ ਦੇਖਣ ਨੂੰ ਮਿਲੀ ਆ, ਵੈਸੇ ਤਾਂ ਇਹਨਾਂ ਦੀ ਬਹੁਤ ਇੱਕ ਜੱਟ ਹੁੰਦੇ ਨੇ ਜੀ ਇਹ। ਇੱਥੇ ਨਾ ਫਤਿਹ ਦੇ ਪਾਪਾ ਲੱਗੇ ਸੀ ਮੈਨੂੰ ਮਖੌਲ ਕਰਨ, ਕਿਉਂਕਿ ਉਹਨਾਂ ਨੇ ਇਹ ਸੀਗਾ, ਕਹਿੰਦੇ ਚੱਲ ਵੌਇਸ ਓਵਰ ਤੂੰ ਬਾਅਦ ਵਿੱਚ ਕਰ ਲਈਂ। ਕਹਿੰਦੇ ਮੈਂ ਵੀ ਆਪਦੇ ਮਨ ਦੀਆਂ ਨੇ ਜੋ ਉਹ ਕਹਿ ਰਿਹਾ ਏ, ਐਂ ਹੱਸਦੇ। ਦੇ ਕੰਮ ਕਾਰ ਸ਼ੁਰੂ ਕਰਨ ਲੱਗੀ ਸੀ, ਫਿਰ ਮੈਨੂੰ ਇਹ ਹੋ ਗਿਆ, ਇਹ ਨਾ ਥੋੜ੍ਹੇ ਜਿਹੇ ਸੂਟ ਕਟਿੰਗ ਕਰਨ ਵਾਲੇ ਨੇ, ਮੈਂ ਕਿਹਾ ਵੀ ਚੱਲ ਉਹ ਵੀ ਕਟਿੰਗ ਕਰ ਲਏ ਜਾਣ, ਕਿਉਂਕਿ ਛੁੱਟੀਆਂ ਤੋਂ ਪਹਿਲਾਂ ਪਹਿਲਾਂ ਮੈਨੂੰ ਇਹ ਆ ਵੀ ਸਟਿਚਿੰਗ ਵਾਲੇ ਜਿਹੜੇ ਸੂਟ ਨੇ ਸਾਰੇ ਸਟਿਚ ਹੋ ਜਾਣ। ਫਿਰ ਇਹ ਹੋ ਜਾਂਦਾ ਜੀ, ਜਿਹੜੇ ਸੂਟ ਚਲ ਆ ਜਾਂਦਾ ਹਨਾ ਵੀ ਸਿਲਾਈ ਕਰਨ ਵਾਲੇ ਨੇ, ਕਾਫੀ ਦੇਰ ਦੇ ਪਏ ਨੇ, ਪਹਿਲਾਂ ਵਿਆਹ ਕਰਕੇ ਹੋ ਗਏ ਸੀ, ਬਸ ਉੱਧਰ ਤਿਆਰੀ ਚੱਲ ਜਵੇ, ਹੋਰ ਪ੍ਰੋਗਰਾਮਾਂ 'ਚ ਬਸ ਇੱਦਾਂ ਹੀ ਰਹਿ ਗਏ। ਕੁਛ ਤਾਂ ਸੂਟ ਕਟਿੰਗ ਕਰ ਲਏ ਸੀ ਮੈਂ ਉਸ ਦਿਨ ਵੀ, ਮੇਰਾ ਕਾਫੀ ਟਾਈਮ ਮੈਨੂੰ ਲੱਗ ਗਿਆ ਸੀ, ਫਿਰ ਬਲੌਗ ਵੀ ਨਹੀਂ ਆਇਆ ਉਸ ਦਿਨ ਦਾ। ਤਾਂ ਕਟਿੰਗ ਕਰ ਦੇਵਾਂ, ਚਲੋ ਐਂ ਹੁੰਦਾ ਵੀ ਸਟਿਚ ਤਾਂ ਵਿੱਚ ਹੀ ਹੋ ਜਾਂਦੇ ਨੇ, ਕਟਿੰਗ ਕਰਨ ਨੂੰ ਟਾਈਮ ਲੱਗ ਜਾਂਦਾ। ਹੁਣ ਇਹਨੂੰ ਪ੍ਰੈਸ ਕਰ ਲੈਂਦੀ ਹਾਂ, ਪ੍ਰੈਸ ਕਰਕੇ ਫਿਰ ਮੇਰੀ ਸਲਾਹ ਇਹ ਵੀ ਦੇਖਦੀ ਹਾਂ ਜੀ, ਜੇ ਤਾਂ ਹੁਣ ਟਾਈਮ ਲੱਗ ਗਿਆ ਫਿਰ ਤਾਂ ਮੈਂ ਹੁਣ ਕਟਿੰਗ ਕਰਦੀ ਹਾਂ, ਨਹੀਂ ਫਿਰ ਪਹਿਲਾਂ ਜਿਹੜੇ ਕੰਮ ਕੁੰਮ ਜੇ ਕਰਨ ਵਾਲੇ ਨੇ ਫਿਰ ਉਹ ਕਰ ਲਵਾਂ, ਵੀ ਫਿਰ ਸ਼ਾਮ ਜੇ ਨੂੰ ਰੋਟੀ ਵਗੈਰਾ ਬਣਾ ਕੇ ਫਿਰ ਬਾਅਦ ਚ ਕਟਿੰਗ ਕਰ ਦੂੰਗੀ। ਟਾਈਮ ਤਾਂ ਚਲੋ ਨਹੀਂ ਲੱਗਣਾ, ਪਰ ਥੋੜ੍ਹੇ ਜਿਹੇ ਫਿਰ ਕੰਮ ਕਾਰ ਲੇਟ ਹੋ ਜਾਂਦੇ ਨੇ। ਅੱਜ ਮੇਰਾ ਵੈਸੇ ਵੀ ਬਲੌਗ ਲੇਟ ਸਟਾਰਟ ਹੋਇਆ। ਕੁਛ ਕੱਲ੍ਹ ਨੂੰ ਜਾਣ ਕਰਕੇ ਵੀ ਥੋੜ੍ਹੀ ਜਿਹੀ ਮੈਨੂੰ ਫਿਰ ਐਂ ਰਹਿੰਦਾ ਕਾਹਲੀ। ਫਿਰ ਉਹ ਵੀ ਦੇਖਣੇ ਨੇ ਕੱਪੜੇ। ਚਲੋ ਜੀ, ਹੁਣ ਮੈਂ ਕਰ ਲਵਾਂ ਇਹ, ਫਿਰ ਮਿਲਦੇ ਹਾਂ ਆਪਾਂ। ਹਾਂਜੀ, ਆਪਾਂ ਪ੍ਰੈਸ ਦਾ ਕੰਮ ਕਰਨ ਤੋਂ ਬਾਅਦ ਫਿਰ ਬਣਾਈ ਰੋਟੀ। ਰੋਟੀ ਵਗੈਰਾ ਬਣਾ ਕੇ, ਰੋਟੀ ਬਣਾਉਣ ਦਾ ਕੰਮ ਸੀਗਾ, ਖਾਣ ਦਾ ਕੰਮ ਸੀ, ਫਿਰ ਸਾਰੇ ਕੰਮ ਜਿਹੜੇ ਕਰਨ ਵਾਲੇ ਸੀਗੇ ਉਹ ਕਰਕੇ ਫਿਰ ਮੈਂ ਲੱਗੀ ਸੀ ਇੱਥੇ ਫਰੀ ਹੋ ਕੇ ਜੀ, ਆਪਣੇ ਰੋਟੀ ਪਾਣੀ ਦਾ ਹੋ ਗਿਆ ਸੀ ਕੰਮ ਸਾਰਾ। ਉਹ ਕਰਨ ਤੋਂ ਬਾਅਦ ਕਿਚਨ ਦਾ ਕੰਮ ਸਮੇਟਣ, ਕਿਉਂਕਿ ਲਾਸਟ ਕੰਮ ਇਹੀ ਰਹਿ ਜਾਂਦਾ ਏ।
ਹੁਣ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਨਾ ਤਾਂ ਕਿਚਨ ਦਾ ਕੰਮ ਹੋ ਜਾਵੇ ਕੰਮ ਸਾਰਾ, ਵੀ ਫਿਰ ਸ਼ਾਮ ਨੂੰ ਨਾ ਇਹ ਹੋ ਜਾਂਦਾ ਵੀ ਚਲੋ ਕਿਚਨ ਸਮੇਟੀ ਹੋਈ ਆ ਹੈ ਨਾ, ਸਾਫ਼ ਸੁਥਰੀ ਆ, ਤਾਂ ਨੈਕਸਟ ਡੇ ਜਦੋਂ ਮੋਰਨਿੰਗ 'ਚ ਉੱਠਦੇ ਹਾਂ ਹੈ ਨਾ, ਵੀ ਸੁਬਾਹ ਸੁਬਾਹ ਵਧੀਆ ਲੱਗਦਾ ਏ, ਕਿਉਂਕਿ ਫਿਰ ਸਾਰਿਆਂ ਨੂੰ ਇਹ ਹੋ ਜਾਂਦਾ। ਇੱਥੇ ਫਤਿਹ ਦੇ ਪਾਪਾ ਵੀ ਲੱਗੇ ਸੀ ਉਹਦਾ ਦੁੱਧ ਦਾ ਹੀ ਕੁਛ ਕਰਨ ਲੱਗੇ ਸੀਗੇ, ਕਿਉਂਕਿ ਉਹਨਾਂ ਨੂੰ ਥੋੜ੍ਹਾ ਜਿਹਾ ਇਹ ਹੋ ਜਾਂਦਾ ਵੀ ਜਿਵੇਂ ਕਿਸੇ ਨੂੰ ਥੋੜ੍ਹਾ ਜਿਹਾ ਠੰਡਾ ਪਸੰਦ ਆ, ਕਿਸੇ ਨੂੰ ਗਰਮ। ਕਹਿੰਦੇ ਵੀ ਲੈ ਚੱਲ ਮੈਂ ਗਰਮ ਕਰਕੇ ਹਟੀ ਸੀ ਮੈਂ ਦੁੱਧ, ਜ਼ਿਆਦਾ ਤੇਜ਼ ਗਰਮ ਸੀ, ਵੀ ਜਿਵੇਂ ਜਦੋਂ ਆਪਾਂ ਗਰਮ ਕਰਕੇ ਹਟਦੇ ਹਾਂ, ਉਹਦੇ ਕਰਕੇ ਕਹਿੰਦੇ ਵੀ ਲੈ ਚੱਲ ਮੈਂ ਫੈਂਟ ਲੈਂਦਾ, ਵੀ ਠੰਡਾ ਹੋ ਜੂਗਾ ਚਲੋ ਥੋੜ੍ਹਾ ਜਿਹਾ। ਮੰਮੀ ਵੀ ਕੁਛ ਕਰਨ ਲੱਗੀ ਸੀ, ਮੈਂ ਲੱਗੀ ਹੋਈ ਸੀ ਭਾਂਡੇ ਸਮੇਟਣ। ਮੈਂ ਕਿਹਾ ਵੀ ਭਾਂਡਿਆਂ ਦਾ ਕਰਕੇ ਕੁਛ ਜਿਵੇਂ ਹੁਣ ਮੌਸਮ ਵੀ ਥੋੜ੍ਹਾ ਜਿਹਾ ਨਰਮਾਈ ਜਿਹੀ 'ਚ ਸੀ, ਬੱਦਲਵਾਈ ਜਿਹੀ ਹੋਈ ਹੋਈ ਸੀ ਨਾ, ਵੀ ਉਹਦੇ ਕਰਕੇ ਵੀ ਫਿਰ ਇਹ ਸੀਗਾ ਵੀ ਚੱਲ ਫਟਾਫਟ ਆਪਦੇ ਕੰਮ ਕਾਰ ਜਿਹੜੇ ਕਰਨੇ ਨੇ ਕਰਕੇ ਫ੍ਰੀ ਹੋ ਕੇ ਫਿਰ ਕਰਦੇ ਹਾਂ ਗੱਲਾਂ ਬਾਤਾਂ ਜੀ। ਵੈਸੇ ਤਾਂ ਇਹ ਹੋ ਜਾਂਦਾ ਵੀ ਜਿਵੇਂ ਦੁੱਧ ਗਰਮ ਕਰਕੇ ਹਟੀ ਹੁੰਦੀ ਹਾਂ ਨਾ, ਫਿਰ ਮੈਂ ਅੰਦਰ ਰੂਮ ਦੇ ਵਿੱਚ ਹੀ ਲੈ ਜਾਂਦੀ ਹੁੰਦੀ ਹਾਂ ਕਈ ਵਾਰੀ। ਬਸ ਫਿਰ ਉਹਨਾਂ ਨੂੰ ਐਂ ਹੋ ਜਾਂਦਾ ਵੀ ਚਲ ਮੈਂ ਹੈਲਪ ਕਰ ਦਿੰਦਾ ਇੰਨੀ ਕੁ। ਬਸ ਜੀ ਫਿਰ ਦੁੱਧ ਦਾ ਆਪਣਾ ਕੰਮ ਹੋ ਗਿਆ, ਭਾਂਡਿਆਂ ਦਾ ਚੱਕ ਹੋ ਗਿਆ ਸੀ। ਇੱਥੇ ਮੈਂ ਕਰ ਲਈ ਸੀ ਕਿਚਨ ਸਾਫ਼, ਜਿਹੜੇ ਕੰਮ ਮੇਰੇ ਹੈਗੇ ਸੀ ਸਾਰੇ ਫਾਈਨਲ ਹੋ ਚੁੱਕੇ ਸੀ। ਹੁਣ ਜੀ ਬਸ ਆਪਾਂ ਕਰਦੇ ਹਾਂ ਇੱਥੇ blog the and. Okay, bye, take care, love you all members. ਕੱਲ੍ਹ ਨੂੰ ਲੈ ਕੇ ਆਵਾਂਗੇ ਇੱਕ ਨਵਾਂ ਬਲੌਗ। ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਬਾਕੀ ਜੀ ਜਿਹੜੇ ਆਪਾਂ ਸ਼ਾਰਟਸ ਪਾਉਂਦੇ ਹੁੰਦੇ ਆ ਹੈ ਨਾ, ਉਹ ਤੁਸੀਂ ਦੱਸਿਓ ਵੀ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ, ਕਿ ਆਪਾਂ ਇੱਦਾਂ ਕਿਸੇ ਨਾ ਕਿਸੇ ਹੈ ਨਾ ਟੋਪਿਕ 'ਤੇ ਜ਼ਰੂਰ ਸ਼ਾਰਟ ਬਣਾਇਆ ਕਰੀਏ ਜਾਂ ਕਿਵੇਂ ਆ, ਕਮੈਂਟ ਕਰਕੇ ਦੱਸਿਓ ਜ਼ਰੂਰ।